ਚਿੱਟਾ ਪੀ ਕੇ ਜ਼ਿੰਦਗੀ ਬਰਬਾਦ ਕਰਨ ਵਾਲੇ ਹਜ਼ਾਰਾਂ ਮੁੰਡਿਆਂ ਦੀ ਜਾਨ ਬਚਾ ਚੁੱਕੇ ਨੇ ਪਿੰਡ ਦੇ ਵਿੱਚ ਰਹਿਣ ਵਾਲੇ ਇਹ ਡਾਕਟਰ ਸਾਹਿਬ। ਸਭ ਤੋਂ ਪਹਿਲਾਂ ਇਹਨਾਂ ਨੇ ਡਿਗਰੀ ਕੀਤੀ, ਉਸ ਤੋਂ ਬਾਅਦ ਆਪ ਨਸ਼ੇ ਤੇ ਲੱਗ ਗਏ, ਬੁਰੀ ਸੰਗਤ 'ਚ ਪੈ ਗਏ, ਗੈਂਗਸਟਰ ਬਣ ਗਏ। ਪਰ ਸੱਚੇ ਪਾਤਸ਼ਾਹ ਦੀ ਐਸੀ ਮਿਹਰ ਹੋਈ ਇਹਨਾਂ ਦੇ ਉੱਤੇ ਕਿ ਮੁੜ ਪ੍ਰਮਾਤਮਾ ਨੇ ਇਹਨਾਂ ਦੀ ਸੇਵਾ ਲੋਕਾਂ ਦੀ ਲੋਕ ਭਲਾਈ ਵਾਸਤੇ ਲਾ ਦਿੱਤੀ। ਅੱਜ ਪਿੰਡ ਦੇ ਵਿੱਚ ਬੈਠੇ ਨੇ ਅਤੇ ਹਜ਼ਾਰਾਂ ਨੌਜਵਾਨਾਂ ਦਾ ਹਰ ਇੱਕ ਤਰ੍ਹਾਂ ਦਾ ਨਸ਼ਾ ਛੁਡਾ ਚੁੱਕੇ ਨੇ ਡਾਕਟਰ ਸਾਹਿਬ। ਸਤਿ ਸ਼੍ਰੀ ਅਕਾਲ ਦੋਸਤੋ, ਬੇਬਾਕ ਕਲਮ ਦੇਖ ਰਹੇ ਹੋ ਤੁਸੀਂ। ਕੀ ਹਾਲ ਚਾਲ ਨੇ ਜੀ? ਅੱਜ ਆਪਾਂ ਪਹੁੰਚੇ ਹਾਂ ਜੀ Doctor Rohira ਸਾਹਿਬ ਕੋਲੇ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਬਾਈ ਸਤਿ ਸ਼੍ਰੀ ਅਕਾਲ ਤੇ ਬਹੁਤ ਬਹੁਤ ਧੰਨਵਾਦ।
ਕੀ ਹਾਲ ਚਾਲ ਨੇ ਜੀ?
ਬਹੁਤ ਵਧੀਆ ਜੀ, ਪਰਮਾਤਮਾ ਦੀ ਕਿਰਪਾ।
ਬਾਈ ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਜਿਹੜਾ ਪੰਜਾਬ ਸਰਕਾਰ ਨੇ ਵੀ ਚਲਾਇਆ ਕਿ ਯੁੱਧ ਨਸ਼ਿਆਂ ਵਿਰੁੱਧ।
ਨਸ਼ਿਆਂ ਵਿਰੁੱਧ।
ਮੈਂ ਕਹਿੰਦਾ ਸ਼ੁਰੂਆਤ ਤੁਹਾਡੇ ਤੋਂ ਕਰਨੀ ਚਾਹੀਦੀ ਹੈ। ਬਾਈ ਜੀ ਕਹਿੰਦੇ ਹੁੰਦੇ ਨੇ ਕਿ ਰੱਬ ਤੋਂ ਵੱਡਾ ਕੋਈ ਨਹੀਂ, ਪਰ ਜੇ ਰੱਬ ਦਾ ਦੂਜਾ ਨਾਮ ਕਹਿ ਦਈਏ ਤਾਂ ਡਾਕਟਰ ਹੁੰਦਾ ਹੈ। ਸੋ ਡਾਕਟਰ ਸਾਹਿਬ ਅੱਜ ਪੰਜਾਬ ਦੇ ਹਜ਼ਾਰਾਂ ਬੱਚੇ, ਹਜ਼ਾਰਾਂ ਨੌਜਵਾਨਾਂ ਦਾ ਨਸ਼ਾ ਛੁਡਾ ਕੇ ਉਹਨਾਂ ਨੂੰ ਸਿੱਧੇ ਰਾਹ ਪਾ ਚੁੱਕੇ ਨੇ। ਮਤਲਬ ਕੋਈ ਗਿਣਤੀ ਨਹੀਂ। ਤੇ ਡੇਲੀ ਬਾਈ ਕੋਲੋਂ ਪਾਰਸਲ, ਕਈ ਵਾਰੀ ਕੀ ਹੁੰਦਾ ਹੈ ਕਿ ਸਾਡਾ ਬੱਚਾ ਜਿਹੜਾ ਉਹ ਨਸ਼ਾ ਛੱਡਣ ਆ ਨਹੀਂ ਸਕਦਾ ਡਾਕਟਰ ਸਾਹਿਬ ਕੋਲੇ।
ਹਾਂਜੀ
ਸਭ ਤੋਂ ਵੱਡੀ ਗੱਲ ਆ ਬਾਈ, ਤੁਸੀਂ ਨਾ ਡਾਕਟਰ ਸਾਹਿਬ ਕੋਲੋਂ ਆਪਣੇ ਘਰੇ ਬੈਠੇ ਉਹ ਦਵਾਈ ਮੰਗਵਾ ਸਕਦੇ ਹੋ ਤੇ ਆਪਣੇ ਬੱਚੇ ਨੂੰ ਉਹ ਦਵਾਈ ਦੇ ਸਕਦੇ ਹੋ। ਸਾਰੀ ਜਿਹੜੀ ਪ੍ਰੋਸੀਜਰ ਕਿਵੇਂ ਸਟਾਰਟ ਹੋਊਗਾ, ਕੀ ਗੱਲਬਾਤ ਆਪਾਂ ਡਾਕਟਰ ਸਾਹਿਬ ਨਾਲ ਕਰ ਲੈਣੇ। ਕਿਹੜਾ ਕਿਹੜਾ ਨਸ਼ਾ ਜਿਹੜਾ ਤੁਸੀਂ ਛੁਡਾ ਸਕਦੇ ਹੋ?
ਬਾਈ ਨਸ਼ਾ ਜੋ ਵੀ ਆ, ਚਿੱਟੇ ਤੋਂ ਲੱਗ ਕੇ, ਸਮੈਕ ਤੋਂ ਲੱਗ ਕੇ, ਅਫੀਮ, ਭੁੱਕੀ, ਦਾਰੂ, ਮੈਡੀਕਲ ਨਸ਼ਾ ਜਾਂ ਜੋ ਅੱਜ ਕੱਲ੍ਹ ਕੈਪਸੂਲ ਚੱਲਦੇ ਆ ਹਨਾ, ਚਾਹੇ ਕੋਈ ਬਾਹਰਲੇ ਨਸ਼ੇ ਨੇ।
ਹਾਂ, ਜਿਵੇਂ
ਹਾਂ, ਬਾਹਰੇ ਜਿਵੇਂ ਕਿ ਆਪਾਂ ਕਹਿ ਦਈਏ ਬਈ ਜਿਵੇਂ ਆਪਣੇ ਜੀਭ ਵਾਲੀ ਗੋਲੀ ਆ ਹਨਾ, ਉਧਰ ਜਿਵੇਂ ਫੈਂਟਨਲ, ਮੈਥਾਡਨ, ਹੋਰ ਇਹ ਚੀਜ਼ਾਂ।
ਹਾਂ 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 ਹਾਂ, ਬਹੁਤ ਹਾਂ ਭੈੜੇ ਭੈੜੇ ਨਸ਼ੇ ਨੇ।
ਹਾਂ, ਕਈ ਦੇਸ਼ਾਂ ਦੇ ਵਿੱਚ ਮੈਂ ਤੁਹਾਨੂੰ ਦੱਸਦਾ ਇੱਕ ਪੱਟੇ ਵੀ ਲਾਏ ਜਾਂਦੇ ਨੇ।
ਹਾਂ ਹਾਂ, ਅੱਛਾ,
ਹਾਂ, ਤੇ ਕੋਈ ਵੀ ਨਸ਼ਾ ਹਰੇਕ ਪ੍ਰਕਾਰ ਦਾ।
ਮਤਲਬ ਕਿਸੇ ਤਰ੍ਹਾਂ ਦਾ ਵੀ ਨਸ਼ਾ ਹੋਵੇ ਉਹ ਗਰੰਟੀ ਨਾਲ ਛੁਡਾ ਦੋਗੇ ਜੀ।
ਬਿਲਕੁਲ ਬਿਲਕੁਲ। ਜਿਵੇਂ ਤੁਸੀਂ ਗੱਲ ਕੀਤੀ ਯੁੱਧ ਨਸ਼ਿਆਂ ਵਿਰੁੱਧ, ਆਪਾਂ ਸਾਰੇ ਕਈ ਵਾਰ, ਮੈਂ ਕਿਸੇ ਸਰਕਾਰ ਦਾ ਹਮਾਇਤੀ ਨਹੀਂ ਹੈਗਾ ਹਨਾ, ਤੇ ਆਪਾਂ ਕਈ ਵਾਰ ਸਰਕਾਰਾਂ ਨੂੰ ਦੋਸ਼ ਦਿੰਦੇ ਹਾਂ, ਪਰ ਸਰਕਾਰਾਂ ਤੋਂ ਪਹਿਲਾਂ ਸਾਨੂੰ ਕਹਿੰਦੇ ਨਹੀਂ ਹੁੰਦੇ ਆਪਣੀ ਪੀੜ੍ਹੀ ਹੇਠਾਂ ਸੋਟਾ ਮਾਰਨਾ ਚਾਹੀਦਾ।
ਜੀ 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 ਜੀ, ਸੋਟਾ ਮਾਰੋ ਜੀ
ਜੇ ਅਸੀਂ ਉਹ ਪੰਜਾਬ ਲੈਵਲ ਤੇ ਕਰ ਰਹੇ ਨੇ ਤਾਂ ਇਹ ਚੀਜ਼ ਕਿਵੇਂ ਸਫਲ ਹੋ ਸਕਦੀ ਆ?
ਜੀ
ਜਦੋਂ ਅਸੀਂ ਆਪਣੀ ਗਲੀ ਤੋਂ ਸ਼ੁਰੂਆਤ ਕਰਾਂਗੇ, ਆਪਦੇ ਮੁਹੱਲੇ ਤੋਂ ਸ਼ੁਰੂਆਤ ਕਰਾਂਗੇ, ਆਪਦੇ ਆਂਢ ਗੁਆਂਢ 'ਚ ਕਿਸੇ ਦਾ ਜਵਾਕ ਭਟਕ ਚੁੱਕਿਆ ਅਣਜਾਣੇ 'ਚ ਅਸੀਂ ਉਹਨੂੰ ਦੇਖ ਕੇ ਹੱਸਾਂਗੇ ਨਹੀਂ, ਕਿਉਂਕਿ ਇਹ ਅੱਗ ਦਾ ਪਤਾ ਨਹੀਂ ਕਦੋਂ ਕਿਹਦੇ ਕਰ ਲੱਗ ਜਾਵੇ ਹਨਾ।
ਜੀ, ਬਿਲਕੁਲ ਬਿਲਕੁਲ ਬਿਲਕੁਲ
ਤਾਂ ਬਾਈ ਬਹੁਤ ਕੰਮ ਦੇਖੋ ਬਹੁਤ ਬੰਦੇ ਕਰਦੇ ਆ ਹਨਾ, ਤੇ ਹੁਣ ਆਪਾਂ ਨਸ਼ੇ ਵਾਲੇ ਯੂਥ ਆ ਜਿਹੜਾ ਆਪਣਾ, ਚਾਹੇ ਅੱਜ ਕੱਲ੍ਹ ਤਾਂ ਆਪਾਂ ਕਹਿ ਦਈਏ ਬਜ਼ੁਰਗ ਵੀ ਜਾਂ ਕੁੜੀਆਂ ਭੈਣਾਂ ਵੀ ਸਾਡੀਆਂ ਨਸ਼ੇ, ਇਹ ਮੈਂ ਇੱਕ ਗੱਲ ਇੱਥੇ ਦੱਸਣੀ ਚਾਹੁੰਦਾ, ਇਹ ਸਾਡੇ ਇਕੱਲੇ ਪੰਜਾਬ ਦਾ ਹਾਲ ਨਹੀਂ, ਇਹ ਹਰੇਕ ਸਟੇਟ ਦਾ, ਹਰੇਕ ਕੰਟਰੀ ਦਾ ਹਾਲ ਆ, ਹਰੇਕ ਸਟੇਟ, ਹਰੇਕ ਕੰਟਰੀ, ਠੀਕ ਆ।
ਜੀ। ਨਹੀਂ ਸੇਫ ਹੈਗਾ ਕੋਈ, ਸੇਫ ਨਹੀਂ ਹੈਗਾ। ਅੱਛਾ, ਓਕੇ
ਨਸ਼ਾ ਕਿਸੇ ਵੀ ਤੁਸੀਂ ਦੇਸ਼ 'ਚ ਚਲੇ ਜਾਓ ਉੱਥੇ ਆ ਨਸ਼ਾ, ਕਿਸੇ ਵੀ ਸਟੇਟ 'ਚ ਚਲੇ ਜਾਓ ਨਸ਼ਾ, ਕਿਸੇ ਵੀ ਸ਼ਹਿਰ 'ਚ, ਕਿਸੇ ਵੀ ਜ਼ਿਲ੍ਹੇ 'ਚ, ਕਿਸੇ ਵੀ ਪਿੰਡ 'ਚ, ਕਿਸੇ ਵੀ ਮੁਹੱਲੇ 'ਚ ਨਸ਼ਾ ਹਰ ਜਗ੍ਹਾ ਤੇ ਮੌਜੂਦ ਆ।
ਓਕੇ
ਉੱਥੇ ਹੁਣ ਕੀ ਆ, ਅਸੀਂ ਅਣਜਾਣੇ ਦੇ ਵਿੱਚ ਭਟਕਦੇ ਹੁੰਦੇ ਆ ਹਨਾ।
ਓਕੇ ਓਕੇ
ਜਾਣ ਬੁੱਝ ਕੇ ਇੱਧਰ ਨੂੰ ਕੋਈ ਨਹੀਂ ਆਉਂਦਾ। ਕਾਰਨ ਵੱਖੋ ਵੱਖਰੇ ਹੋ ਸਕਦੇ ਆ। ਕੋਈ ਆਪਾਂ ਕਹਿ ਦਈਏ ਇੱਕ ਜਿਵੇਂ ਨੌਜਵਾਨੀ ਦੇ ਵਿੱਚ ਚੱਲਦਾ ਕਿ ਆਪਦੇ ਸਾਥੀ ਨੂੰ ਹਨਾ ਸੰਤੁਸ਼ਟ ਕਰਨ ਲਈ ਉਹਨਾਂ ਨੂੰ ਇਹ ਹੁੰਦਾ ਕਿ ਸ਼ਾਇਦ ਇਹਦੇ ਨਾਲ ਉਹ ਸ਼ੁਰੂਆਤ ਕਰਦੇ ਆ, ਪਰ ਉਹ ਇੱਕ ਨਵੀਂ ਦਲਦਲ 'ਚ ਫਸ ਜਾਂਦੇ ਆ ਤੇ ਉਧਰੋਂ ਵੀ ਕੰਮ ਖਰਾਬ ਆ।
ਹਾਂ, ਓਕੇ, ਉਧਰੋਂ ਵੀ।
ਹੁਣ ਦੂਜੇ ਨੰਬਰ ਤੇ ਕਿਸੇ ਨੂੰ ਕੋਈ ਪ੍ਰੋਬਲਮ ਆ ਗਈ, ਕੋਈ ਡਿਪਰੈਸ਼ਨ 'ਚ ਆ, ਕਿਸੇ ਨੂੰ ਕੋਈ ਘਾਟਾ ਵਾਧਾ ਹੋ ਗਿਆ, ਕਿਸੇ ਨੂੰ ਕੋਈ ਬਿਮਾਰੀ ਲੱਗ ਗਈ, ਕਿਸੇ ਦੀ ਇੱਜ਼ਤ ਤੇ ਗੱਲ ਬਣੀ, ਕੋਈ ਸ਼ੌਂਕ ਨੂੰ ਹਨਾ, ਕਾਰਨ ਕੋਈ ਵੀ ਹੋ ਸਕਦਾ, ਪਰ ਬੰਦਾ ਉਸ ਸਮੇਂ ਅਣਜਾਣ ਹੁੰਦਾ, ਉਹ ਚੁਣ ਤਾਂ ਬਹਿੰਦਾ, ਉਹਨੂੰ ਪਤਾ ਨਹੀਂ ਹੁੰਦਾ ਕਿ ਇਹਦੇ ਨਤੀਜੇ ਕੀ ਹੋਣਗੇ, ਕਿੰਨੇ ਭਿਆਨਕ ਹੋਣਗੇ।
ਹਾਂਜੀ ਜੀ, ਹੂੰ, ਕੋਈ ਕਾਰਨ ਕੋਈ ਵੀ ਹੋ ਸਕਦਾ। ਹਾਂ, ਹੂੰ, ਕੀ ਹੋਣਗੇ? ਜੀ ਜੀ ਜੀ,
ਹੁਣ ਜਦੋਂ ਬੰਦਾ ਇਹਦੇ ਵਿੱਚ ਫਸ ਜਾਂਦਾ, ਫੇਰ ਬੰਦਾ, ਮੈਂ ਕਹਿਣਾ ਬਾਈ, ਇੱਕ ਪਰਮਾਤਮਾ ਤੋਂ ਕਹਿਣ ਨੂੰ ਕੋਈ ਕੁਛ ਕਹੀ ਜਾਵੇ, ਰਾਤ ਨੂੰ ਇਕੱਲਾ ਬੈਠਾ ਬੰਦਾ ਨਾ ਅਰਦਾਸਾਂ ਕਰਦਾ ਹੁੰਦਾ ਕਿ ਰੱਬਾ ਇੱਕ ਮੌਕਾ ਦੇ ਦੇ, ਕਿਉਂਕਿ ਮੈਂ ਇਹ ਚੀਜ਼ ਹੰਢਾਈ ਆ, ਮੈਂ ਇਹ ਚੀਜ਼ ਦੇਖੀ ਆ।
ਇੱਕ ਮੌਕਾ ਦੇ ਦੇ, ਬਿਲਕੁਲ ਬਿਲਕੁਲ ਜੀ।
ਮੈਂ ਆਪਣੇ ਬੱਚੇ, ਜਦੋਂ ਮੈਂ ਇਹਦੇ ਵਿੱਚ ਹੁੰਦਾ ਸੀ ਯੂਜਿੰਗ 'ਚ, ਮੈਂ ਆਪਣੇ ਬੱਚੇ ਵੱਲ ਨੂੰ ਦੇਖ ਕੇ ਮੈਂ ਸੋਚਦਾ ਹੁੰਦਾ ਸੀ ਕਿ ਯਾਰ ਇਹਦਾ ਕੀ ਫਿਊਚਰ ਹੋਊਗਾ, ਕਿਵੇਂ ਤੁਰਦਾ ਫਿਰਦਾ ਹੋਊ ਹਨਾ, ਕਿਵੇਂ ਇਹਦੇ ਕੱਪੜੇ ਤੋਂ ਲੱਗ ਕੇ ਹਰ ਚੀਜ਼ ਦਾ, ਜਾਣੀ ਉਹ ਚੀਜ਼ਾਂ ਮੈਨੂੰ ਬਹੁਤ ਡਰਾਉਂਦੀਆਂ ਸੀ ਜਦੋਂ ਕਲਪਨਾ ਆਉਂਦਾ ਸਾਹਮਣੇ।
ਹਾਂ ਜੀ, ਹਰ ਚੀਜ਼, ਹਾਂ ਜੀ ਹਾਂ ਜੀ, ਆਉਂਦਾ, ਬਿਲਕੁਲ ਬਿਲਕੁਲ ਬਿਲਕੁਲ।
ਤੇ ਓਕਣੀ ਮੈਂ ਵੀ ਅਰਦਾਸਾਂ ਕਰਦਾ ਸੀ, ਚਲੋ ਪਰਮਾਤਮਾ ਨੇ ਬਾਈ ਬਖਸ਼ਿਸ਼ ਕੀਤੀ, ਠੀਕ ਆ ਬਾਈ, ਦੁੱਖ ਆ ਉਹ ਸਮੇਂ, ਉਹ ਮੈਨੂੰ ਪਤਾ, ਮੇਰੇ ਪਰਿਵਾਰ ਨੂੰ ਪਤਾ ਕਿ ਅਸੀਂ ਕੀ ਕੀ ਗਵਾਇਆ, ਹੰਢਾਇਆ ਹਨਾ ਜਾਂ ਕਮਾਇਆ।
ਹੂੰ ਹੂੰ ਹੂੰ, ਕਿ ਤੁਸੀਂ ਕਿਵੇਂ ਹੰਢਾਇਆ। ਜੀ
ਚਲੋ ਫਿਰ ਵੀ ਪਰਮਾਤਮਾ ਨੇ ਬਾਂਹ ਫੜੀ, ਸਿੱਧੇ ਰਸਤੇ ਆਏ।
ਜੀ
ਤੇ ਉਸ ਤੋਂ ਬਾਅਦ ਹੁਣ ਆਪਦੇ ਆਪ ਨੂੰ ਉਹ ਜਿਹੜਾ ਮੇਰਾ ਆਪਾਂ ਕਹਿ ਦਈਏ ਬਈ ਮਾੜਾ ਸਮਾਂ ਸੀ, ਮੈਂ ਉਹਨੂੰ ਲੈ ਕੇ ਪਛਤਾਇਆ ਨਹੀਂ ਹਨਾ।
ਜੀ, ਹਾਂ, ਹਾਂਜੀ ਹਾਂਜੀ,
ਇੱਕ ਹੁੰਦਾ ਰੋਣ ਧੋਣ, ਬਈ ਯਾਰ ਸਾਡੇ ਨਾਲ ਤਾਂ ਆਹ ਚੀਜ਼ਾਂ ਹੋ ਗਈਆਂ, ਠੀਕ ਆ, 14-15 ਸਾਲ ਜ਼ਿੰਦਗੀ ਦੇ ਬਹੁਤ ਮਹੱਤਵਪੂਰਨ ਨੇ, ਪਰ ਹੁਣ ਉੱਥੇ ਹੰਝੂ ਵਹਾ ਕੇ ਕੀ ਫਾਇਦਾ ਸੀ ਹਨਾ।
ਹਾਂ ਹਾਂ, ਉੱਥੇ ਉਹੀ ਦਲਦਲ 'ਚ ਫਸੇ ਤੋਂ ਕੀ ਬਣੂਗਾ?
ਹਾਂ, ਤਾਂ ਬਾਈ ਮੈਂ ਉਹ ਚੀਜ਼ ਨੂੰ ਇੱਕ ਤਜਰਬਾ ਬਣਾਇਆ, ਉਹਨੂੰ ਐਕਸਪੀਰੀਅੰਸ ਬਣਾਇਆ, ਕਿਉਂਕਿ ਮੈਡੀਕਲ ਫੀਲਡ ਨਾਲ ਮੈਂ ਜੁੜਿਆ ਹੋਇਆ ਸੀ ਤੇ ਅੱਗੇ ਅੱਗੇ ਮੈਂ ਇਹਦੇ ਵਿੱਚ ਉਤਰਦਾ ਜਾ ਰਿਹਾ ਸੀ।
ਹਾਂ ਬਿਲਕੁਲ। ਹੂੰ, ਓਕੇ ਜੀ ਜੀ,
ਤਾਂ ਹੁਣ ਉੱਥੇ ਮੇਰੇ ਕੋਲ ਤਜਰਬਾ ਸੀ ਕਿ ਇੱਕ ਪੇਸ਼ੈਂਟ ਨੂੰ ਮੈਡੀਸਨ ਕੀ ਦੇਣੀ ਆ।
ਹੂੰ
ਤਾਂ ਮੇਰੇ ਕੋਲ ਤਜਰਬਾ ਸੀ ਕਿ ਜਦੋਂ ਸਾਨੂੰ ਕੋਈ ਡਾਕਟਰ ਦਵਾਈ ਦਿੰਦਾ, ਸਾਨੂੰ ਕੀ ਕੀ ਪ੍ਰੋਬਲਮਾਂ ਦਵਾਈਆਂ ਲੈਣ ਤੋਂ ਬਾਅਦ ਵੀ ਆਉਂਦੀਆਂ ਨੇ, ਅਸੀਂ ਕਿਉਂ ਨਹੀਂ ਛੱਡਦੇ?
ਹੂੰ, ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ
ਅਸੀਂ ਛੱਡਣਾ ਚਾਹੁੰਦੇ ਹਾਂ, ਫਿਰ ਵੀ ਕਿੱਥੇ ਕਿੱਥੇ ਫੇਲ ਹੋ ਜਾਂਦੇ ਹਾਂ। ਸਾਡਾ ਪਰਿਵਾਰ ਸਾਡਾ ਸਾਥ ਦਿੰਦਾ, ਇੰਨੇ ਪੈਸੇ ਖਰਚ ਕਰਦਾ, ਫਿਰ ਵੀ ਕਿੱਥੇ ਫੇਲ ਹੋ ਜਾਂਦੇ ਹਾਂ।
ਜੀ।
ਬਾਈ ਜਦੋਂ ਇਹ ਸਾਰੀਆਂ ਚੀਜ਼ਾਂ ਮੈਂ ਇਕੱਠੀਆਂ ਕੀਤੀਆਂ, ਆਪਾਂ ਕਹਿ ਦਈਏ ਇੱਕ ਲੜੀ 'ਚ ਪਰੋ ਕੇ ਹਨਾ ਇਹ ਚੀਜ਼ ਤੇ ਚੱਲਿਆ, ਬਈ ਮੈਂ ਇੱਕ ਧਾਰਨਾ ਬਣਾਈ ਕਿ ਦੇਖ ਆਪਦਾ ਘਰ ਵੀ ਚਲਾਉਣਾ, ਠੀਕ ਆ, ਕਿਸੇ ਦਾ ਘਰ ਬਚਾਉਣ ਦੀ ਕੋਸ਼ਿਸ਼ ਵੀ ਕਰਨੀ ਆ, ਪਰ ਇਮਾਨਦਾਰੀ ਨਾਲ ਹਨਾ, ਕਿਸੇ ਦੇ ਪੈਸੇ ਲੱਗੇ ਖਰਾਬ ਨਾ ਹੋਣ, ਕਿਉਂਕਿ ਮੈਨੂੰ ਪਤਾ ਕਿ ਕੀ ਹਾਲਾਤ ਹੁੰਦੇ ਸੀ।
ਹੂੰ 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 ਹੂੰ, ਹਾਂਜੀ ਹਾਂਜੀ, ਬਿਲਕੁਲ, ਇਮਾਨਦਾਰੀ ਨਾਲ, ਬਿਲਕੁਲ
ਤੇ ਇਹ ਚੀਜ਼ ਨੂੰ ਲੈ ਕੇ ਕੰਮ ਸ਼ੁਰੂ ਕੀਤਾ ਬਾਈ।
ਅੱਜ ਤੁਹਾਡੇ ਵਰਗੇ ਭਰਾਵਾਂ ਦੇ ਸਾਥ ਨਾਲ ਅੱਜ ਇੱਕ, ਕੱਲ੍ਹ ਨੂੰ ਦੋ, ਪਰਸੋਂ ਨੂੰ ਤਿੰਨ, ਹੌਲੀ ਹੌਲੀ ਗਿਣਤੀ ਮਰੀਜ਼ਾਂ ਦੀ ਵੱਧਦੀ ਗਈ ਤੇ ਡੇਲੀ 20-25 ਮਰੀਜ਼ ਆਉਂਦੇ ਗਏ।
ਬਾਈ, ਹੁਣ ਤੱਕ ਜੇ ਆਪਾਂ ਗਿਣਤੀ ਕਰੀਏ ਤਾਂ ਕਿੰਨੇ ਮੁੰਡੇ ਤੁਸੀਂ ਪੰਜਾਬ ਦੇ ਜਿਹੜੇ ਬਚਾ ਚੁੱਕੇ?
ਬਾਈ, ਮੈਨੂੰ ਲੱਗਦਾ ਜੇ ਮੈਂ ਗਿਣਤੀ ਦੀ ਗੱਲ ਕਰਾਂ 13,000 ਪਲੱਸ।
ਅੱਛਾ।
ਹਨਾ, 14,000 ਹੋਣ ਵਾਲਾ।
ਹਾਂ,
ਮੈਂ ਤੁਹਾਨੂੰ ਦੇਖੋ, ਪ੍ਰਾਈਵੇਸੀ ਹੁੰਦੀ ਆ ਮਰੀਜ਼ ਦੀ, ਅਸੀਂ ਕਦੇ ਵੀ ਲੀਕ ਨਹੀਂ ਕਰ ਸਕਦੇ।
ਆਪਾਂ ਲੀਕ ਨਹੀਂ ਕਰ ਸਕਦੇ। ਹਾਂ
ਮੈਂ ਤੁਹਾਨੂੰ ਆ ਹੁਣ ਆਹੀ ਦੱਸ ਦਿੰਦਾ, 1 ਅਪ੍ਰੈਲ 25 ਤੋਂ, ਹਨਾ, ਤੇ 1 ਅਪ੍ਰੈਲ 25 ਦਾ ਆਪਾਂ ਕਹਿ ਦਈਏ ਫਾਈਨੈਂਸ਼ੀਅਲ ਈਅਰ ਸਟਾਰਟ ਹੋ ਜਾਂਦਾ।
ਹਾਂ, ਠੀਕ ਹੈ ਜੀ, ਸਟਾਰਟਿੰਗ ਹੋ ਗਈ। ਹੂੰ ਹੂੰ ਹਾਂ
ਹੁਣ ਇਹ ਉੱਥੋਂ ਤੇ ਆ 1/4/25 ਤੋਂ, ਹਨਾ।
ਹੂੰ ਹਾਂ
ਹੁਣ ਆਪਾਂ ਅੱਜ ਤੱਕ ਦੀ ਗੱਲ ਕਰ ਲੈਂਦੇ ਆ, ਮੇਰੇ ਹਿਸਾਬ ਨਾਲ 2 ਜੁਲਾਈ ਹੋ ਗਈ, 2/7।
ਹਾਂ,
ਹੁਣ ਤੁਸੀਂ ਐਂ ਲਾ ਲਓ ਬਈ 2/7 ਤੱਕ ਤੁਹਾਡੇ ਆਉਣ ਤੱਕ 1215 ਦੀ ਗਿਣਤੀ ਹੋ ਚੁੱਕੀ ਆ, ਹਨਾ।
ਪੇਸ਼ੈਂਟ ਹੋ ਚੁੱਕੀ ਹੈ
ਜਾਣੀ ਕਿ ਔਸਤਨ ਜੇ ਮੈਂ ਗੱਲ ਕਰਾਂ ਤਾਂ ਇੱਕ ਸਾਲ ਦੇ ਵਿੱਚ ਅਸੀਂ ਵੀਰੇ 55, 5600, 5300 ਮਰੀਜ਼ ਦੇਖਦੇ ਹਾਂ, 5000 ਤੋਂ 6000 ਦੇ ਵਿੱਚ।
ਮੁੰਡੇ ਵਿੱਚ। ਠੀਕ ਹੈ।
ਹਾਂਜੀ
ਅੱਛਾ ਬਾਈ, ਆਪਾਂ ਜੇ ਗੱਲ ਕਰੀਏ ਤੁਹਾਡੇ ਨਾਲ ਕੰਟੈਕਟ ਕਿਵੇਂ ਕਰਨ ਡਾਕਟਰ ਸਾਹਿਬ? ਵੀ ਮੰਨ ਲਓ ਕਿਸੇ ਨੂੰ ਕੋਈ ਪ੍ਰੋਬਲਮ ਹੈ, ਕਈ ਵਾਰੀ ਕੀ ਹੁੰਦਾ ਇੱਕ ਤਾਂ ਮਰੀਜ਼ ਹੁੰਦਾ ਵੀ ਮੈਂ ਛੱਡ ਦੂੰਗਾ, ਇੱਕ ਕਹਿੰਦਾ ਵੀ ਮੈਂ ਉਹ ਛੱਡਣਾ ਨਹੀਂ ਚਾਹੁੰਦਾ, ਉਹ ਦੋਏ ਰਾਹ ਦੱਸੋ।
ਬਈ। ਹੂੰ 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 ਬਿਲਕੁਲ ਬਈ, ਦੋ ਦਾ ਜਿਹੜਾ ਦੇਖੋ ਛੱਡਣਾ ਨਹੀਂ ਚਾਹੁੰਦਾ, ਮੈਂ ਤੁਹਾਨੂੰ ਗੱਲ ਦੱਸਦਾ ਉਹਦੀ ਵੀ ਛੱਡਣਾ ਉਹ ਵੀ ਚਾਹੁੰਦਾ।
ਹੂੰ ਹਾਂ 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 ਹਾਂ
ਇੱਕ ਉਹਦੀ ਧੌਣ 'ਚ ਕੀਲਾ, ਉਹਦੀ ਧੌਣ 'ਚ ਕੀਲਾ ਕਿਵੇਂ ਆ, ਉਹ ਆਪਦੀ ਗਲਤੀ ਉਹ ਇੱਕ ਤੋਂ ਬਾਹਰੇ ਨਹੀਂ ਆ ਰਿਹਾ, ਪਤਾ ਉਹਨੂੰ ਵੀ ਆ ਕਿ ਇਹ ਚੋਂ ਮੈਨੂੰ ਇੱਕ ਦਿਨ ਬਾਹਰੇ ਆਉਣਾ ਪੈਣਾ, ਨਹੀਂ ਨੁਕਸਾਨ ਇਹਦੇ ਭੈੜੇ ਨੇ, ਹਨਾ।
ਹਾਂ ਹਾਂ, ਨਹੀਂ
ਗੱਲ ਆ
ਦੇਖਦੇ ਆ ਬਾਈ, ਮਾਰੇ ਡਾਕਟਰ ਸਾਹਿਬ ਮਾਰੇ ਜਾਂਦੇ ਨੇ।
ਉਹ ਲੋਕਾਂ ਨੂੰ ਬਾਈ ਸਮਝਾਉਣ ਦੀ, ਗੱਲ ਆ ਉਹਨਾਂ ਦੀ ਬਾਂਹ ਫੜਨ ਦੀ ਇੱਕ ਤਰੀਕੇ ਨਾਲ।
ਹੂੰ
ਜੇ ਹੁਣ ਉਹ ਬੰਦੇ ਦੇ ਜਾ ਕੇ ਬਾਈ ਤੂੰ ਕਹੇਂਗਾ ਮੈਂ ਤੈਨੂੰ ਕੈਦ ਕਰ ਦੂੰ, ਮੈਂ ਤੇਰੇ ਸੰਗਲ ਲਾ ਦੂੰ, ਤੇਰੇ ਡਾਂਗ ਮਾਰ ਦੂੰ, ਉਹਨੇ ਕਹਿਣਾ ਆ ਜਾ ਛਡਾ ਲਾ।
ਆ ਜਾ, ਬਿਲਕੁਲ।
ਬਾਈ ਉਹਨੂੰ ਲੋੜ ਆ ਹਮਦਰਦੀ ਦੀ। ਉਹ ਗੱਲ ਸਾਡੀ ਕਦੋਂ ਸੁਣੂ?
ਹਾਂ,
ਜਦੋਂ ਅਸੀਂ ਉਹਦੇ ਨਾਲ ਪਿਆਰ ਨਾਲ ਗੱਲ ਕਰਾਂਗੇ। ਪਹਿਲਾਂ ਜਿਹੜੀ ਤੋੜ ਤੋਂ ਡਰਦਾ ਬੰਦਾ ਨਸ਼ਾ ਨਹੀਂ ਛੱਡ ਪਾਉਂਦਾ, ਛੱਡਣਾ ਚਾਹੁੰਦਾ, ਸਵੇਰ ਨੂੰ ਤੋੜ ਲੱਗਦੀ ਆ ਬੰਦਾ ਭੱਜਦਾ।
ਭੱਜਦਾ।
ਜਦੋਂ ਅਸੀਂ ਉਹਨੂੰ ਉਹਦਾ ਹੱਲ ਦੇਵਾਂਗੇ ਤਾਂ ਬਾਈ ਉਹ ਬੰਦੇ ਵੀ ਉਹ ਕਰਦੇ ਆ, ਲੋੜ ਆ ਉਹਨਾਂ ਨੂੰ ਇੱਕ ਚੰਗੇ ਗਾਈਡਰ ਦੀ।
ਹੂੰ ਗਏ। ਹਾਂ
ਫੇਰ ਜਿਹੜੇ ਛੱਡਣਾ ਚਾਹੁੰਦੇ ਆ ਉਹਨਾਂ ਛੱਡ ਨਸ਼ਾ ਉਦੋਂ ਹੀ ਛੱਡਦਾ, ਉਹ ਬੰਦਿਆਂ ਨੂੰ ਵੀ ਅਸੀਂ ਸਮਝਾ ਕੇ ਲੈ ਕੇ ਆਉਣਾ, ਹਨਾ।
ਹੂੰ ਅੱਛਾ ਹਾਂ ਹੂੰ
ਹੁਣ ਜਿਹੜਾ ਛੱਡਣਾ ਚਾਹੁੰਦਾ ਬਾਈ ਦੇਖੋ ਕਹਿਣ ਦੀ ਗੱਲ ਨਹੀਂ ਹੈਗੀ, ਇੱਕ ਤਾਂ ਹੁੰਦਾ ਕਹਿਤਾ, ਮੈਂ ਕਹਿੰਦਾ ਪਹਿਲੇ ਦਿਨ ਤੋਂ ਜ਼ਿੰਮੇਵਾਰੀ ਆ ਕਿ ਉਹਨੂੰ ਕੋਈ ਵੀ ਕਿਸੇ ਵੀ ਪ੍ਰਕਾਰ ਦੀ ਤੋੜ ਤਕਲੀਫ ਨਹੀਂ ਆਉਂਦੀ, ਕਿਸੇ ਵੀ ਪ੍ਰਕਾਰ ਦੀ, ਕੋਈ ਉਹਨੂੰ ਕੰਮ ਛੱਡਣ ਦੀ ਲੋੜ ਨਹੀਂ, ਕੋਈ ਮੰਜੇ ਨਾਲ ਤੇ ਨਹੀਂ ਪੈਣਾ ਪੈਂਦਾ।
ਹੂੰ ਹੂੰ ਅੱਛਾ, ਕਿਸੇ ਤਰ੍ਹਾਂ। ਠੀਕ ਹੈ ਜੀ। ਅੱਛਾ ਹਾਂ
40 ਦਿਨ ਦਵਾਈ ਖਾਣੀ ਆ, 40ਵੇਂ ਦਿਨ ਦਵਾਈ ਵੀ ਬੰਦ। ਇਹ ਨਹੀਂ ਹੈਗਾ ਕਿ ਨਸ਼ਾ ਛੱਡਿਆ ਦਵਾਈ ਤੇ ਲੱਗ ਗਏ, ਇਹ ਚੀਜ਼ ਬਿਲਕੁਲ ਨਹੀਂ ਹੁੰਦੀ।
ਹਾਂ,
ਜੇ ਦਵਾਈ ਦਵਾਂਗੇ ਤਾਂ ਛਡਾਉਣ ਦੀ ਜ਼ਿੰਮੇਵਾਰੀ ਵੀ ਲਵਾਂਗੇ
ਤੇ ਦਵਾਈ ਨਾ ਲੱਗਣ ਦੀ ਜ਼ਿੰਮੇਵਾਰੀ ਵੀ ਹੈ।
ਸਾਰੀ ਆ, ਠੀਕ ਆ।
ਹਾਂ, ਕਿਉਂਕਿ ਕਈ ਵਾਰੀ ਅਗਲਾ ਕਹਿੰਦਾ ਨਾ ਵੀ ਯਾਰ ਦਵਾਈ ਨਸ਼ਾ ਤਾਂ ਛੱਡਦਾ, ਹੁਣ ਦਵਾਈ ਲੱਗ ਗਈ, ਜੇ ਦਵਾਈ ਖਾਂਦੇ ਆ ਤਾਂ ਠੀਕ ਹੈ।
ਮੈਂ ਉਹੀ ਗੱਲ ਕਹਿ ਕੇ ਹਟਿਆ ਬਾਈ, ਬਾਈ ਛਡਾਉਣ ਦੀ ਜ਼ਿੰਮੇਵਾਰੀ ਵੀ ਆ ਤੇ ਦਵਾਈ ਸਾਰੀ ਲੀਗਲ ਆ।
ਹਾਂ ਆ ਵੀ ਕਿਤੇ ਫਿਰ ਦਵਾਈ ਦੀ ਤੋੜ ਲੱਗਣ ਲੱਗ ਜੇ।
ਬਿਲਕੁਲ ਨਹੀਂ, ਮੈਂ ਕਹਿੰਦਾ ਬਾਈ ਦਵਾਈ ਲੀਗਲ ਆ, ਗਵਰਨਮੈਂਟ ਅਪਰੂਵਡ ਆ, ਰਜਿਸਟਰਡ ਆ, ਅਜੂਸ ਤੋਂ ਪਾਸ ਆ, GMP certified ਆ। ਬਾਈ ਕੱਲੀ ਦਵਾਈ ਨਹੀਂ, ਮੇਰਾ ਤਰੀਕਾ ਲੱਗਾ ਕਿਉਂਕਿ ਆਪ ਇਹ ਚੀਜ਼ਾਂ ਨੂੰ ਹੰਢਾਈਆਂ ਨੇ।
ਅੱਛਾ ਹਾਂ ਹੂੰ
ਪਹਿਲਾਂ ਅਸੀਂ ਮਰੀਜ਼ ਨੂੰ ਦਵਾਈ ਦਿੰਦੇ ਹਾਂ, ਉਹਨੂੰ ਮੈਂਟਲੀ ਫਿਜ਼ੀਕਲ ਤੌਰ ਤੇ, ਫਿਰ ਉਹਨੂੰ ਇੱਕ ਕਾਉਂਸਲਿੰਗ ਥਰੂ, ਹਨਾ, ਉਹਨੂੰ ਉਹ ਕਾਲ ਤੇ ਵੀ ਹੋ ਸਕਦੀ ਆ, ਉਹ ਆ ਕੇ ਵੀ, ਜਿਵੇਂ ਵੀ ਬੰਦੇ ਨੂੰ ਹਨਾ ਠੀਕ ਲੱਗਦਾ ਬਾਈ, ਉਹਨੂੰ ਸਮਝਾਇਆ ਜਾਂਦਾ, ਉਹਦੇ ਪਰਿਵਾਰ ਨੂੰ ਸਮਝਾਇਆ ਜਾਂਦਾ ਕਿ ਆਪਾਂ ਨੇ ਹੁਣ ਇਹਦੇ ਨਾਲ ਇਹ ਬਿਹੇਵ ਕਰਨਾ ਮਰੀਜ਼ ਨੂੰ, ਬਈ ਭਾਈ ਦੇਖ ਹੁਣ ਤੂੰ ਆ ਇਹਦੇ ਵਿੱਚੋਂ ਦੇਖ, ਆਪਾਂ ਪਰਮਾਤਮਾ ਅੱਗੇ ਅਰਦਾਸ ਕਰਦੇ ਸੀ ਰਸਤਾ ਇੱਕ ਮਿਲ ਜੇ, ਹੁਣ ਮਿਲ ਗਿਆ, ਤਾਂ ਤੂੰ ਆਹ ਧਿਆਨ ਰੱਖਣਾ, ਹਨਾ।
ਹੂੰ ਠੀਕ ਹੈ, ਓਕੇ। ਹੂੰ ਜੀ, ਹਾਂ, ਕਰਨਾ ਹੈ। ਹੂੰ ਮਿਲ ਗਿਆ, ਹਾਂ,
ਜਦੋਂ ਅਸੀਂ ਕੱਲੀ ਕੱਲੀ ਗੱਲ ਤੇ ਮਰੀਜ਼ ਨੂੰ ਚਾਨਣਾ ਪਾਉਂਦੇ ਆ ਤਾਂ ਵੀਰੇ ਮਰੀਜ਼ ਮੈਂ ਕਹਿਣਾ ਵਾਪਸ ਆਉਂਦਾ ਹੀ ਆਉਂਦਾ, ਬਸ ਪਿਆਰ ਨਾਲ ਇਹਨਾਂ ਨਾਲ ਗੱਲ ਕਰ।
ਆਉਂਦਾ ਹੀ ਆਉਂਦਾ। ਹਾਂ, ਇੱਕ ਡਾਕਟਰ ਸਾਹਿਬ ਐ ਹੁੰਦਾ ਵੀ ਜਿਵੇਂ ਹੁਣ ਦਵਾਈ ਤਾਂ ਛੱਡਤੀ ਤੇ ਮੰਨ ਲਓ ਨਸ਼ਾ ਵੀ ਛੱਡ ਗਿਆ ਬੰਦਾ, ਆਪਾਂ ਦਵਾਈ ਵੀ ਛੱਡਤੀ, ਵੀ ਕੋਈ ਸਾਈਡ ਇਫੈਕਟ ਬਾਅਦ ਚੋਂ ਕੋਈ ਸਰੀਰ ਦੇ ਉੱਤੇ, ਜਿਵੇਂ ਅਗਲਾ ਕਹਿੰਦਾ ਬਾਅਦ ਚੋਂ ਯਾਰ ਦੌਰਾ ਪੈ ਜੂ ਜਾਂ ਖੂਨ ਗਾੜਾ ਹੋ ਜਾਂ ਸਮੱਸਿਆ ਆ ਜਾਂਦੀ ਨੇ ਵੀ ਨਸ਼ਾ ਛੱਡਣ ਵਾਲੇ ਨੂੰ ਸਮੱਸਿਆ ਆਉਂਦੀਆਂ ਨੇ, ਇਸ ਤਰ੍ਹਾਂ ਦੀ ਕੋਈ ਗੱਲਬਾਤ?
ਹਾਂਜੀ, ਬਿਲਕੁਲ ਜੀ, ਬਿਲਕੁਲ। ਇੱਕ ਗੱਲ ਵੀਰੇ, ਪਹਿਲਾਂ ਮੈਨੂੰ ਇਹ ਦੱਸੋ, ਨਸ਼ੇ ਤੋਂ ਵੱਧ ਸਾਡੇ ਸਰੀਰ ਲਈ ਕੋਈ ਚੀਜ਼ ਹਾਨੀਕਾਰਕ ਹੈਗੀ ਆ?
ਹੂੰ ਬਿਲਕੁਲ ਵੀ ਜੀ।
ਬਿਲਕੁਲ ਨਹੀਂ। ਹੁਣ ਇਹ ਸਮੱਸਿਆਵਾਂ ਕਿਵੇਂ ਪੈਦਾ ਹੁੰਦੀਆਂ ਨੇ? ਜਿਵੇਂ ਤੁਸੀਂ ਗੱਲ ਕੀਤੀ ਆ, ਜਦੋਂ ਅਸੀਂ ਇਹ ਚੀਜ਼ ਸੋਚਦੇ ਹਾਂ ਅਸੀਂ ਨਸ਼ਾ ਕਰ ਲਿਆ, ਅਸੀਂ ਘਰ ਦੇ ਵੀ ਕਈ ਵਾਰ ਕੋਸ਼ਿਸ਼ ਕਰਦੇ ਹਾਂ ਮੁੰਡੇ ਨੂੰ ਘਰੇ ਤਾੜ ਲਓ, ਘਰੇ ਰੱਖ ਲਓ, ਬਾਈ ਨਹੀਂ, ਉਹ ਨਸ਼ੇ ਨੇ ਉਹਦੇ ਸਰੀਰ ਤੇ ਇਫੈਕਟ ਕੀਤੇ ਆ ਨਾ, ਤਾਂ ਉਹਦਾ ਸਰੀਰ ਸਾਨੂੰ ਰਿਪੇਅਰ ਵੀ ਕਰਨਾ ਪਊ।
ਹੂੰ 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 ਠੀਕ, ਹਾਂ,
ਜਿਵੇਂ ਮੈਂ ਕਿਹਾ 40 ਦਿਨ, ਹਨਾ, ਨਸ਼ਾ ਤਾਂ ਪਹਿਲੇ ਦਿਨ ਹੀ ਛਡਾ ਦੇਣਾ, ਦਵਾਈ 40ਵੇਂ ਦਿਨ ਕਿਉਂ ਸੁੱਟਣੀ ਆ?
ਹੂੰ ਠੀਕ ਹੈ, ਠੀਕ ਹੈ, ਓਕੇ। ਹਾਂ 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 ਹਾਂ,
ਦਵਾਈ ਨੇ ਸਾਡੀ ਨੇ ਤੋੜ ਤੇ ਤਾਂ ਕੰਮ ਕਰਨਾ ਕਰਨਾ, ਨਾਲ ਮੈਂਟਲੀ ਫਿਜ਼ੀਕਲੀ ਬੰਦੇ ਨੂੰ ਫਿੱਟ ਕਰਨਾ, ਇਮਿਊਨਿਟੀ ਤੇ ਕੰਮ ਕਰਨਾ, ਸਾਈਡ ਇਫੈਕਟਾਂ ਤੇ ਕੰਮ ਕਰਨਾ।
ਠੀਕ ਹੈ।
ਮੈਂ ਕਹਿੰਦਾ ਬੰਦਾ ਬਾਈ ਤੁਸੀਂ ਐਂ ਕਰਿਓ, ਇੱਕ ਪਹਿਲੇ ਦਿਨ ਫੋਟੋ ਖਿੱਚ ਲਿਓ, ਸੱਤਵੇਂ ਦਿਨ ਤੁਹਾਨੂੰ ਆਪਣੇ ਆਪ ਬੰਦੇ ਦੀ ਸ਼ਕਲ ਦੇ ਵਿੱਚ ਫਰਕ ਨਜ਼ਰ ਆਊਗਾ, ਸੁਧਾਰ ਨਜ਼ਰ ਆਊਗਾ।
ਹੂੰ ਸੁਧਾਰ ਨਜ਼ਰ ਆਊਗਾ ਵੀ, ਹਾਂ।
ਗੱਲ ਯਾਦ ਰੱਖਿਓ, ਨਸ਼ਾ ਛੱਡ ਕੇ ਕੋਈ ਨਹੀਂ ਮਰਦਾ, ਨਸ਼ਾ ਕਰਦੇ ਹੋਏ ਵੀ ਜਾਣੇ ਮਰਦੇ।
ਹਾਂਜੀ ਹਾਂਜੀ, ਹਾਂ, ਬਿਲਕੁਲ ਜੀ, ਬਿਲਕੁਲ ਬਿਲਕੁਲ। ਕਈਆਂ ਦਾ ਚਾਹੇ ਤਾਂ ਬਹਾਨਾ ਲਾ ਲਓ, ਬਹਾਨਾ ਹੁੰਦਾ, ਪਤਾ ਨਹੀਂ ਉਹ ਸੱਚ ਕਹਿੰਦੇ ਨੇ, ਅਸੀਂ ਨਸ਼ਾ ਛੱਡ ਕੇ ਮਰਨਾ, ਸਾਨੂੰ ਐ ਹੋ ਜੂ, ਸਾਨੂੰ ਐ ਹੋ ਜੂ, ਮਤਲਬ ਉਹਦਾ ਪੂਰਾ ਉਹ ਆ ਕੋਈ।
ਬਿਲਕੁਲ। ਉਹ ਬਾਈ ਉਹ ਲੋਕਾਂ ਦੇ ਆਲੇ ਦੁਆਲੇ ਉਹਨਾਂ ਦੀ ਮੈਂਟੈਲਿਟੀ ਇਹੋ ਜਿਹੀ ਹੋ ਚੁੱਕੀ, ਉਹਨਾਂ ਦਾ ਆਲਾ ਦੁਆਲਾ ਇਹੋ ਜਿਹਾ, ਇੱਕ ਨੈਗੇਟਿਵ ਆਪਾਂ ਕਹਿ ਦਈਏ ਹਨਾ, ਉਹਨੂੰ ਇਹ ਚੀਜ਼ਾਂ ਕੋਈ ਸਮਝਾਉਣ ਵਾਲਾ ਹੈ ਨਹੀਂ।
ਹੂੰ ਹੂੰ ਜੀ।
ਜਦੋਂ ਉਹ ਬੰਦੇ ਨੂੰ ਆਪਾਂ ਸਮਝਾਵਾਂਗੇ, ਉਹਨੂੰ ਅੱਜ ਕੱਲ੍ਹ ਐਗਜ਼ਾਮਪਲਾਂ ਨੇ ਕਿ ਭਾਈ ਨਸ਼ਾ ਕਰਦੇ ਹੋਏ ਰੋਜ਼ ਕੋਈ ਨਾ ਕੋਈ ਮਰ ਰਿਹਾ, ਨਸ਼ਾ ਛੱਡ ਕੇ ਕੋਈ ਨਹੀਂ ਮਰ ਰਿਹਾ।
ਹੂੰ ਕੋਈ ਨਹੀਂ ਮਰ ਰਿਹਾ।
ਕਿੰਨੇ ਬੰਦੇ ਹਨਾ, ਜਿਨ੍ਹਾਂ ਚੋਂ ਮੈਂ ਵੀ ਇੱਕ ਆ, ਹੋਰ ਪੰਜਾਬ ਦੇ ਕਿੰਨੇ ਨੌਜਵਾਨ ਅੱਜ ਜਿਹੜੇ ਆਪਾਂ ਕਹਿ ਦਈਏ ਹਨਾ ਨਸ਼ਾ ਪੂਰਨ ਤੌਰ ਤੇ ਛੱਡ ਕੇ ਇੱਕ ਚੰਗੀ ਜ਼ਿੰਦਗੀ ਤੇ ਉਹਨਾਂ ਦਾ ਪਰਿਵਾਰ ਖੁਸ਼ਹਾਲ।
ਹੂੰ ਨੌਜਵਾਨ ਜੀ। ਇੱਕ ਡਾਕਟਰ ਸਾਹਿਬ, ਆਪਾਂ ਹੁਣ ਗੱਲ ਕਰਦੇ ਹਾਂ ਥੋੜਾ ਜਿਹਾ ਕਿ ਕਈ ਤਾਂ ਹੁਣ ਇੱਥੇ ਆ ਜਾਣਗੇ, ਦਵਾਈ ਤੁਹਾਡੇ ਤੋਂ ਲੈ ਜਾਣਗੇ, ਪਰ ਕਈ ਆ ਨਹੀਂ ਸਕਦੇ।
ਬਿਲਕੁਲ ਬਾਈ, ਦੇਸ਼ ਵਿਦੇਸ਼ ਚ ਵੀ ਦਵਾਈ ਜਾਂਦੀ ਆ ਆਪਣੀ, ਬਾਹਰਲੇ ਦੇਸ਼ਾਂ 'ਚ ਜਾਂਦੀ ਆ, ਕੋਈ ਚੱਕਰ ਨਹੀਂ।
ਅੱਛਾ, ਬਾਹਰਲੇ ਦੇਸ਼ਾਂ ਤੱਕ ਦਵਾਈ ਜਾਂਦੀ ਹੈ। ਠੀਕ ਹੈ ਜੀ,
ਬੰਦਾ ਘਰੇ ਬੈਠਾ ਵੀ ਮੰਗਾ ਸਕਦਾ, ਬਾਈ ਕੋਰੀਅਰ ਵੀ ਮੰਗਾ ਸਕਦਾ, ਬਾਈ ਬੱਸ ਵੀ, ਜਿਵੇਂ ਵੀ ਪੇਸ਼ੈਂਟ ਨੂੰ ਸੰਤੁਸ਼ਟੀ ਆ, ਚਾਹੇ ਸਾਡੇ ਕੋਲ ਆ ਕੇ ਲਵੇ। ਹੁਣ ਜਿਵੇਂ ਤੁਸੀਂ ਦੱਸਿਆ ਦੇਖਿਆ ਆ ਆਪਣੇ ਪਾਰਸਲ ਗਏ ਨੇ, ਇਹ
ਠੀਕ ਹੈ ਜੀ। ਹਾਂ, ਪਾਰਸਲ, ਬਿਲਕੁਲ ਬਿਲਕੁਲ, ਹਾਂ।
ਅੱਛਾ, ਇਹ ਪਾਰਸਲ ਮੰਗਵਾਉਣ ਦਾ ਤਰੀਕਾ ਕੀ ਹੈ? ਪੈਸੇ ਪਹਿਲਾਂ ਪਾਉਣੇ ਕਿਵੇਂ, ਉਹ ਸਾਰਾ ਦੱਸੋ।
ਹਾਂ ਬਾਈ, ਦੇਖੋ, ਕਿਸੇ ਦੇ ਅਕਾਊਂਟ 'ਚ ਅਸੀਂ ਬਾਈ ਨੇਮ ਪੈਸੇ ਨਹੀਂ ਪਵਾਉਂਦੇ।
ਠੀਕ ਹੈ ਜੀ।
ਸਿਰਫ ਵੀਰ ਕਲੀਨਿਕ ਦੇ ਅਕਾਊਂਟ ਦੇ ਵਿੱਚ ਹੀ ਪੇਮੈਂਟ ਪਾਉਣੀ ਆ।
ਠੀਕ ਹੈ ਜੀ।
ਜਾਂ ਸਾਡਾ ਨੰਦਾ ਆਯੁਰਵੇਦਾ ਦੇ ਨਾਂ ਤੇ, ਹਨਾ, ਇਹਨਾਂ ਦੇ ਉਹ ਸਾਡੇ ਫਰਮ ਵੱਲੋਂ ਸਾਡੇ ਨੰਬਰ ਸਿਰਫ 98785 77874 ਤੇ ਦੂਜਾ 9115430125।
ਨਾਂ ਤੇ, ਠੀਕ ਹੈ। ਹਾਂ, ਠੀਕ ਹੈ ਜੀ।
ਇਹਨਾਂ ਤੋਂ ਹੀ ਅਸੀਂ ਸੰਪਰਕ ਕਰਦੇ ਹਾਂ। ਪੇਮੈਂਟ ਪਾ ਕੇ ਬੰਦਾ ਸਕਰੀਨਸ਼ਾਟ ਪਾਏ, ਦਵਾਈ ਭੇਜਣ ਦੀ, ਚਾਹੇ ਉਹ ਪੰਜਾਬ 'ਚ ਆ, ਕਿਸੇ ਸਟੇਟ 'ਚ ਆ, ਚਾਹੇ ਉਹ ਕਿਸੇ ਵੀ ਦੇਸ਼ 'ਚ ਆ, ਜੇ ਬਾਈ ਉਹ ਕਹਿੰਦੇ ਤਾਂ ਦਵਾਈ ਪਹੁੰਚਾਉਣ ਤੱਕ ਦੀ ਜ਼ਿੰਮੇਵਾਰੀ ਆ ਤੇ ਦਵਾਈ ਉਦੋਂ ਬਾਅਦ ਛਡਾਉਣ ਤੱਕ ਦੀ ਵੀ ਜ਼ਿੰਮੇਵਾਰੀ।
ਠੀਕ ਹੈ ਜੀ। ਤੁਹਾਡੀ ਆ। ਠੀਕ ਹੈ, ਕੱਲੀ ਭੇਜਣੀ ਨਹੀਂ ਦਵਾਈ, ਛਡਾਉਣੀ ਵੀ ਹੈ ਬਿਮਾਰੀ।
ਹਾਂ, ਛਡਾਉਣੀ।
ਠੀਕ ਹੈ ਜੀ। ਤੇ ਅੱਛਾ, ਹੁਣ ਥੋੜਾ ਜਿਹਾ ਪ੍ਰੋਪਰ ਐਡਰੈਸ ਦੱਸ ਦਿਓ, ਕਿਉਂਕਿ ਮੈਂ ਵੀ ਐਡਰੈਸ ਦੱਸ ਦਵਾਂ, ਆਪਾਂ ਲਿਖ ਵੀ ਦੇਵਾਂਗੇ, ਪਰ ਇੱਕ ਥੋੜਾ ਜਿਹਾ ਸਮਝਾ ਦਈਏ ਜੇ ਜਿਵੇਂ ਕਿਹੜੇ ਕਿਹੜੇ ਰੂਟ ਬਣਦਾ, ਲੁਧਿਆਣੇ ਕਣੀਓ, ਚੰਡੀਗੜ੍ਹ ਕਣੀਓ, ਇਸ ਤਰ੍ਹਾਂ।
ਬਿਲਕੁਲ। ਹਾਂਜੀ ਬਾਈ, ਇਹ ਜਿਹੜਾ ਰੂਟ ਆ ਮੇਨ, ਇਹ ਲੁਧਿਆਣਾ ਮਲੇਰਕੋਟਲਾ ਰੋਡ ਪੈ ਜਾਂਦਾ।
ਠੀਕ ਹੈ ਜੀ।
ਇਹ ਲੁਧਿਆਣੇ ਤੋਂ ਤਕਰੀਬਨ ਮਲੇਰਕੋਟਲਾ ਰੋਡ ਦੇ ਉੱਤੇ 20-21 ਕਿਲੋਮੀਟਰ ਆ।
ਹੂੰ
ਮਲੇਰਕੋਟਲੇ ਤੋਂ ਜਦੋਂ ਆਪਾਂ ਲੁਧਿਆਣੇ ਨੂੰ ਆਉਨੇ ਆ ਤਾਂ 16-17 ਕਿਲੋਮੀਟਰ ਆ।
ਹੂੰ ਠੀਕ ਹੈ।
ਜਾਣੀ ਕਿ ਨੇੜੇ ਇੱਕ ਤੁਸੀਂ ਸੁਣਿਆ ਹੋ ਪੰਜਾਬ ਦਾ ਬਹੁਤ ਮਸ਼ਹੂਰ ਮੇਲਾ ਛਪਾਰ ਦਾ ਮੇਲਾ, ਉੱਥੋਂ ਪੂਰਾ 2 ਕਿਲੋਮੀਟਰ ਆਪਣਾ ਕਲੀਨਿਕ ਆ।
ਛਪਾਰ ਦੇ ਮੇਲਾ,
ਅਹਿਮਦਗੜ੍ਹ ਮੰਡੀ ਵਾਲੇ ਬੱਸ ਸਟੈਂਡ ਤੋਂ 1 ਕਿਲੋਮੀਟਰ ਪਿੰਡ ਪੈ ਜਾਂਦਾ ਖੇੜਾ, ਖੇੜਾ ਅਹਿਮਦਗੜ੍ਹ ਮੰਡੀ ਦੇ ਕੋਲ।
ਖੇੜਾ,
ਠੀਕ ਹੈ, ਇਧਰੋਂ ਰਾਏਕੋਟ ਤੋਂ ਵੀ 15-16 ਕਿਲੋਮੀਟਰ ਪੈ ਜਾਂਦਾ, ਜਾਣੀ ਇਹ ਸੈਂਟਰ ਦੇ ਵਿੱਚ ਆ ਜਾਂਦਾ।
ਠੀਕ ਹੈ ਜੀ। ਵਿਚਾਲੇ ਹੀ ਆ, ਵਿਚਾਲੇ ਹੀ ਆ, ਪੰਜਾਬ ਦੇ ਵਿੱਚ ਬੈਠਾ ਦੋਸਤੋ ਆਪਣਾ।
ਹਾਂਜੀ ਹਾਂਜੀ, ਜਾਣੀ ਮੈਂ ਪ੍ਰੋਪਰ ਜੇ ਕਹਾਂ ਤਾਂ ਵੀਰ ਕਲੀਨਿਕ, ਪਿੰਡ ਖੇੜਾ, ਨੇੜੇ ਅਹਿਮਦਗੜ੍ਹ ਮੰਡੀ, ਲੁਧਿਆਣਾ ਮਲੇਰਕੋਟਲਾ ਹਾਂਜੀ।
ਠੀਕ, ਹਾਂ, ਰੋਡ। ਠੀਕ ਹੈ। ਤਾਂ ਦੋਸਤੋ, ਬਹੁਤ ਸੋਹਣੇ ਜਿਹੜੇ ਡਾਕਟਰ ਸਾਹਿਬ ਨੇ ਆਪਾਂ ਨੂੰ ਗੱਲਬਾਤ ਕੀਤੀ ਤੇ ਬਹੁਤ ਸੋਹਣੇ ਵਿਚਾਰ, ਕਿਉਂਕਿ ਪੰਜਾਬ ਦਾ ਅਗਰ ਸਰਕਾਰ ਨੇ ਚਲਾਇਆ ਕਿ ਯੁੱਧ ਨਸ਼ਾ ਵਿਰੁੱਧ, ਤਾਂ ਉਹਦੇ 'ਚ ਆਹ ਕੰਮ ਦੀ ਵੀ ਬਹੁਤ ਜ਼ਰੂਰਤ ਹੈ, ਨਸ਼ਾ ਛਡਾਊ ਹੈ ਨਾ, ਬੱਚਿਆਂ ਨੂੰ ਨਸ਼ਾ ਛਡਾਉਣ ਦੀ ਬਹੁਤ ਲੋੜ।